ਦਸ਼ਮੇਸ਼ ਪਾਤਸ਼ਾਹ ਦੀ ਹਜ਼ੂਰੀ ਵਿੱਚ ਨਾ ਇੱਕ ਜੋਗੀ ਆਇਆ ਨਾਂਗਾ। ਇਹਨੇ ਲੰਗੋਟ ਬੰਨਿਆ ਹੋਇਆ ਤੇ ਆਪਣੇ ਤਨ ਨੂੰ ਮਲੀ ਹੋਈ ਆ ਸੁਆਹ। ਗੱਲ ਕਰ ਰਹੇ ਲੱਖ ਸ਼ਿੰਗਾਰ ਬਣਾਇਆ ਦੀ। ਹੁਣ ਇਹਦਾ ਆਪਣਾ ਲਿਬਾਸ ਆ, ਇਹਦਾ ਆਪਣਾ ਭੇਖ ਆ। ਭਾਈ ਸੁਥਰੇ ਸ਼ਾਹ ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਆਏ ਸੀ ਗੁਰੂ ਹਜ਼ੂਰੀ ਵਿੱਚ, 10ਵੇਂ ਪਾਤਸ਼ਾਹ ਦੇ ਸਮੇਂ ਤੱਕ ਰਹੇ ਨੇ, 145 ਸਾਲ ਦੀ ਉਮਰ ਭੋਗ ਕੇ ਗਏ ਨੇ। ਕਈ ਵਾਰੀ ਸਾਖੀਆਂ ਰਲਗੱਡ ਹੋ ਜਾਂਦੀਆਂ, ਸਾਨੂੰ ਭੁਲੇਖਾ ਲੱਗ ਜਾਂਦਾ, ਅਸੀਂ ਕਹਿੰਦੇ ਨੇ ਵੀ ਸੱਤਵੇਂ ਪਾਤਸ਼ਾਹ ਦੇ ਸਮੇਂ ਵੀ ਆਹ ਗੱਲ ਹੋਈ ਸੀ, ਉਦੋਂ ਵੀ ਸੁਥਰੇ ਸ਼ਾਹ ਦੀ ਗੱਲ ਹੋਈ ਸੀ, ਨੌਵੇਂ ਪਾਤਸ਼ਾਹ ਵੇਲੇ ਹੋਈ ਸੀ। ਦਰਅਸਲ ਉਹਨਾਂ ਦੀ ਉਮਰ ਇੰਨੀ ਲੰਮੀ ਸੀ, ਛੇਵੇਂ ਪਾਤਸ਼ਾਹ ਬਾਰਾਮੂਲੇ ਤੋਂ ਇਹਨਾਂ ਨੂੰ ਲੈ ਕੇ ਆਏ ਸੀ ਛੋਟਿਆਂ ਹੁੰਦਿਆਂ ਹੀ, ਤੇ ਦਸ਼ਮੇਸ਼ ਪਾਤਸ਼ਾਹ ਦੇ ਸਮੇਂ ਤੱਕ ਰਹੇ ਨੇ। ਹਾਸ ਰਸ ਵਿੱਚ ਇੰਨਾ ਵਧੀਆ ਪ੍ਰਚਾਰ ਕਰਦੇ, ਬ੍ਰਹਮ ਗਿਆਨ ਦੀ ਅਵਸਥਾ ਵਾਲੇ ਸੀ ਭਾਈ ਸਾਹਿਬ। ਹੁਣ ਇਹ ਜੋਗੀ ਆਣ ਕੇ ਬੈਠ ਗਿਆ, ਸੁਆਹ ਮਲੀ ਹੋਈ ਆ, ਤੇ ਭਾਈ ਸਾਹਿਬ ਪੁੱਛਦੇ ਨੇ ਮਗਰੋਂ ਬੈਠਿਆਂ ਜੋਗੀ ਨੂੰ, ਕਹਿੰਦੇ ਬਾਬਾ ਜੀ ਤੁਹਾਡਾ ਨਾਂ ਕੀ ਹੈ? ਕਹਿੰਦਾ ਸੀਤਲ ਦਾਸ। 2 ਕੁ ਮਿੰਟ ਬੈਠੇ ਭਾਈ ਸਾਹਿਬ ਨੇ ਹੌਲੀ ਇੱਕ ਦਿਨ ਨਾ ਬੈਕ ਤੇ ਉਹਦੀ ਪਿੱਠ ਤੇ ਉਂਗਲ ਘਸਾਤੀ ਮਗਰੋਂ। ਉਹਨੇ ਮਗਰੋਂ ਦੇਖਿਆ, ਫੇਰ ਜਦੋਂ ਦੇਖਿਆ ਨਾ ਭਾਈ ਸਾਹਿਬ ਕਹਿੰਦੇ ਤੁਹਾਡਾ ਨਾਂ ਕੀ ਆ? ਉਹ ਕਹਿੰਦਾ ਤੈਨੂੰ ਦੱਸਿਆ ਤਾਂ ਹੈਗਾ ਵੀ ਸੀਤਲ ਦਾਸ। 2 ਕੁ ਮਿੰਟ ਫੇਰ ਬੈਠੇ, ਭਾਈ ਸਾਹਿਬ ਨੇ ਉਂਗਲ ਥੋੜ੍ਹੀ ਜਿਹੀ ਜ਼ੋਰ ਦੀ ਹੋਰ ਮਾਰਤੀ। ਹੁਣ ਬਾਬੇ ਦੀ ਆਵਾਜ਼ ਤਲਖੀ ਵਾਲੀ ਹੋ ਗਈ, ਥੋੜ੍ਹਾ ਜਿਹਾ ਘਰੋੜ ਕੇ ਜੇ ਕਹਿੰਦਾ ਤੈਨੂੰ ਸੁਣਿਆ ਨਹੀਂ, ਕਿਹਾ ਤਾਂ ਹੈਗਾ ਸੀਤਲ ਦਾਸ। 2 ਕੁ ਮਿੰਟ ਬੈਠੇ, ਭਾਈ ਸਾਹਿਬ ਨੇ ਉਂਗਲ ਜ਼ੋਰ ਦੀ ਹੋਰ ਮਾਰਤੀ। ਬਾਬੇ ਦੇ ਕੋਲੇ ਵਲਾਂ ਵਾਲਾ ਡੰਡਾ ਸੀ, ਚੱਕਿਆ ਤੇ ਮਾਰਨ ਵਾਸਤੇ ਭੱਜਿਆ ਸੁਥਰੇ ਸ਼ਾਹ ਨੂੰ। ਭਾਈ ਸਾਹਿਬ ਨੇ 2-4 ਕਢਾਏ ਗੇੜੇ ਤੇ ਜਾ ਕੇ ਦਸ਼ਮੇਸ਼ ਪਾਤਸ਼ਾਹ ਜੀ ਦੇ ਕੋਲ ਬੈਠ ਗਏ। ਦਸ਼ਮੇਸ਼ ਪਾਤਸ਼ਾਹ ਕਹਿੰਦੇ ਬਾਬਾ ਜੀ ਮਾਰਨ ਵਾਸਤੇ ਕਾਹਤੋਂ ਦੌੜੇ ਆਉਣੇ, ਕੀ ਹੋ ਗਿਆ? ਕਹਿੰਦੇ ਜੀ ਆਪਣੇ ਆ ਸੇਵਕ ਨੂੰ ਪੁੱਛੋ, ਇਹ ਮੇਰੀ ਬੇਅਦਬੀ ਕਰ ਰਿਹਾ, ਮੈਨੂੰ ਤੰਗ ਕਰਦਾ ਏ। ਦਸ਼ਮੇਸ਼ ਪਾਤਸ਼ਾਹ ਜੀ ਤਾਂ ਘਟ ਘਟ ਕੇ ਅੰਤਰ ਕੀ ਜਾਣਤ ਸਤਿਗੁਰੂ ਸੀ। ਕਹਿਣ ਲੱਗੇ ਬਾਬਾ ਜੀ ਦੱਸੋ ਵੀ ਇਹ ਪਰੇਸ਼ਾਨ ਕਿਉਂ ਕਰ ਰਿਹਾ? ਕਹਿੰਦਾ ਜੀ ਮੈਂ ਆਰਾਮ ਨਾਲ ਬੈਠਾ ਸੀਗਾ ਤੇ ਇਹ ਮੇਰੀ ਪਿੱਠ ਤੇ ਉਂਗਲਾਂ ਮਾਰਨ ਨੂੰ ਨਹੀਂ ਹਟਦਾ। ਦਸ਼ਮੇਸ਼ ਪਾਤਸ਼ਾਹ ਪੁੱਛਦੇ, ਕਹਿੰਦੇ ਸੁਥਰੇ ਸ਼ਾਹ ਇਉਂ ਦੱਸ ਭਾਈ ਵੀ ਤੂੰ ਬਾਬਾ ਜੀ ਨੂੰ ਤੰਗ ਕਿਉਂ ਕਰਦਾ ਸੀ? ਭਾਈ ਸਾਹਿਬ ਜੀ ਕਹਿੰਦੇ ਜੀ ਵੀ ਦਰਅਸਲ ਮੈਂ ਤਾਂ ਇਹਨਾਂ ਦਾ ਨਾਂ ਪੁੱਛ ਰਿਹਾ ਸੀ। ਇਹ ਕਹਿੰਦੇ ਮੇਰਾ ਨਾਂ ਸੀਤਲ ਦਾਸ ਆ। ਲੱਖ ਸ਼ਿੰਗਾਰ ਬਣਾਇਆ ਪਰ ਪਹਿਰਾਵਾ ਇਹਨਾਂ ਨੇ ਪਿੰਡੇ ਤੇ ਸੁਆਹ ਮਲੀ ਹੋਈ ਆ, ਤੇ ਮੈਂ ਸੋਚਿਆ ਵੀ ਸੁਆਹ ਅੱਗ ਤੋਂ ਬਣਦੀ ਆ, ਵੀ ਫੋਲ ਕੇ ਦੇਖ ਲਾਂ ਅੱਗ ਥੱਲੇ ਹੈਗੀ ਆ ਕਿ ਇਕੱਲੀ ਸੁਆਹ ਹੀ ਆ। ਕਹਿੰਦੇ ਮੈਂ ਉਂਗਲ ਮਾਰੀ, ਸੱਚੀ ਮੁੱਚੀ ਭਾਂਬੜ ਬਲਦੇ ਸੀ, ਬਾਹਰ ਲਾਟਾਂ ਨਿਕਲ ਤੁਰੀਆਂ, ਭੱਜ ਕੇ ਆਏ। ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜੀ ਸੁਆਹ ਮਲਣੀ ਇਸ ਗੱਲ ਦਾ ਸੰਕੇਤ ਹੁੰਦੀ ਆ ਵੀ ਮੈਂ ਜਿਉਂਦੇ ਨੇ ਮੌਤ ਨੂੰ ਗਲ ਲਾਇਆ ਹੋਇਆ, ਮੈਨੂੰ ਮੌਤ ਦੀ ਪਰਵਾਹ ਕੋਈ ਨਹੀਂ, ਆਪਣਾ ਆਪ ਗਵਾ ਦੇਣਾ। ਤੂੰ ਸੱਚਮੁੱਚ ਇਉਂ ਦੱਸ ਵੀ ਇਹ ਸੁਆਹ ਹੀ ਮਲੀ ਕਿ ਜੀਵਨ ਵਿੱਚ ਕੋਈ ਮਿਲਾਪ ਵਾਲੀ ਵੀ ਗੱਲ ਬਣੀ ਆ? ਉਹ ਰੋਂਦਿਆਂ ਹੋਇਆਂ ਕਹਿੰਦਾ ਬਾਬਾ ਜੀ ਸੱਚਮੁੱਚ ਪਹਿਰਾਵਾ ਹੀ ਪਾਇਆ ਹੋਇਆ, ਅਜੇ ਤੱਕ ਸ਼ਾਂਤੀ ਸ਼ੁੰਤੀ ਵਾਲੀ ਗੱਲ ਕੋਈ ਨਹੀਂ। ਦਸ਼ਮੇਸ਼ ਪਾਤਸ਼ਾਹ ਨੇ ਉੱਥੇ ਪੰਕਤੀਆਂ ਪੜ੍ਹੀਆਂ ਸੀ, ਤੁਹਾਨੂੰ ਚੇਤੇ ਨੇ। ਅੰਤਰ ਅਗਨ ਬਾਹਰ ਤਨ ਸੁਆਹ ਗਲ ਪਾਥਰ ਕੈਸੇ ਅਥਰੈ ਤਰੈ ਅਥਾ। ਸੁਆਹ ਮਲੀ ਜਾਣੀ ਕਿ ਸ਼ਿੰਗਾਰ ਕੀਤਾ ਲਿਬਾਸ ਕੋਈ ਧਾਰਮਿਕ ਹੀ ਆ ਨਾ, ਇਹ ਵੀ ਧਾਰਮਿਕ ਜਮਾਤ ਦਾ ਲਿਬਾਸ ਆ, ਸੁਆਹ ਮਲ ਲੈਣੀ।
ਪਾਤਸ਼ਾਹ ਜੀ ਕਹਿੰਦੇ ਭਾਈ ਪਹਿਰਾਵਾ ਮੁਬਾਰਕ ਆ, ਜੇ ਮਗਰ ਰਹਿਣੀ ਬਹਿਣੀ ਵੀ ਹੋਵੇ ਦਸ਼ਮੇਸ਼ ਪਾਤਸ਼ਾਹ ਦੇ ਚਰਨੀ ਡਿੱਗ ਕੇ, ਇਹਨੇ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗ ਕੇ ਚਰਨ ਪਾਹੁਲ ਲਈ ਸੀ, ਨਾਲ ਮੁਆਫੀ ਮੰਗੀ। ਕਹਿੰਦਾ ਜੀ ਸੱਚਮੁੱਚ ਲੋਕ ਵਾਹ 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 ਕਰਦੇ ਨੇ, ਦੁਕਾਨਦਾਰੀ ਚੱਲੀ ਜਾਂਦੀ ਆ, ਮੇਰੇ ਜੀਵਨ 'ਚ ਟਿਕਾਊ ਟਿਕੂ ਕੋਈ ਨਹੀਂ। ਬਾਬਾ ਫਰੀਦ ਜੀ ਕਹਿੰਦੇ ਨੇ ਲਿਬਾਸ ਨਾਲ ਕੇਵਲ ਸ਼ਿੰਗਾਰ ਨਾਲ ਨਹੀਂ ਗੱਲ ਬਣਨੀ। ਕਹਿੰਦੇ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀ ਭਰਿਆ ਮੈਂ ਫਿਰਾਂ ਲੋਕ ਕਹੈਂ ਦਰਵੇਸ਼। ਲੱਖ ਸ਼ਿੰਗਾਰ ਬਣਾਇਆ। ਸ਼ਿੰਗਾਰ ਦੇ ਅਰਥ ਨੇ ਕੋਈ ਵੀ ਧਾਰਮਿਕ ਪਹਿਰਾਵਾ ਪਾ ਲੈਣਾ, ਉਹ ਚਾਹੇ ਕਿਸੇ ਮਜ਼ਹਬ ਦਾ ਵੀ ਹੋਵੇ। ਪਾਤਸ਼ਾਹ ਜੀ ਕਹਿੰਦੇ ਕੱਲੇ ਸ਼ਿੰਗਾਰ ਨਾਲ ਮਾਲਕ ਨਹੀਂ ਰੀਝਦਾ, ਉਹ ਤਾਂ ਕਰਮ ਕਰਤੂਤ ਦੇਖਦਾ ਵੀ ਇਹਦੇ ਕੰਮ ਤੇ ਅਸੂਲ ਕਿੱਦਾਂ ਦੇ ਨੇ, ਫੇਰ ਵਰਦੀ ਮੁਬਾਰਕ ਆ ਚਾਹੇ ਕਿਸੇ ਧਰਮ ਦੀ ਵੀ ਪਾਈ ਹੋਵੇ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਕਹਿੰਦੇ ਉਹ ਭਲਿਆ ਜਿੱਦਣ ਤੂੰ ਚੜ੍ਹਾਈ ਕਰ ਗਿਆ ਨਾ, ਜਿਹੜੇ ਤੇਰੇ ਨੇੜੇ ਦੇ ਰਿਸ਼ਤੇਦਾਰ ਵੀ ਇਹਨਾਂ ਨੂੰ ਵੀ ਡਰ ਡਰ ਕੇ ਦੂਰ ਭੱਜਣਗੇ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਦਰਅਸਲ ਜਿਸ ਔਲਾਦ ਮਰਾਦ ਦੀ ਖਾਤਰ ਅਸੀਂ ਕਈ ਕੁਛ ਕਰਦੇ ਰਹਿੰਦੇ ਨਾ ਪੁੱਠਾ ਸਿੱਧਾ, ਜੇ ਕਿਤੇ ਉਸੇ ਪੋਤੇ ਪੋਤਰੀ ਨੂੰ ਸੁਪਨੇ ਵਿੱਚ ਵੀ ਦੱਸ ਗਿਆ, ਅਗਲੇ ਨੇ ਪੁੱਛਾਂ ਪਾਉਣ ਤੁਰ ਪੈਣਾ, ਬਾਪੂ ਦੀਂਦਾ ਰਹਿੰਦਾ, ਬਾਬਾ ਜੀ ਕੋਈ ਤਵੀਤ ਕਰਕੇ ਦਿਆ ਜਾਓ। ਸੁਪਨੇ 'ਚ ਵੀ ਦੇਖਣਾ ਪਸੰਦ ਨਹੀਂ ਕਰਨਾ ਅਗਲਿਆਂ ਨੇ। ਕਹਿੰਦੇ ਤਉ ਤਨ ਤਿਆਗਤ ਹੀ ਸੁਣ ਰੇ ਜੜ ਪ੍ਰੇਤ ਬਖਾਨ ਤ੍ਰਿਆ ਭੱਜ ਜਹਿ, ਪੁੱਤਰ ਮਿੱਤਰ ਸੁਕਲੱਤਰ ਸਖਾ ਬੇਗ ਨਕਾਰੋ ਆਇਸ ਦਹਿ, ਭੌਨ ਭੰਡਾਰ ਧਰਾ ਗੜ ਜੇਤਕ ਛਾੜਤ ਪ੍ਰਾਣ ਬਿਗਾਨ ਕਹੈ ਹੈ, ਚੇਤ ਰੇ ਅਚੇਤ ਪਸ ਅੰਤ ਕੀ ਬਾਰ ਅਕੇਲੋ ਹੀ ਜੈ ਹੈ। ਕਿਉਂਕਿ ਤੈਨੂੰ ਜਦੋਂ ਚੜ੍ਹਾਈ ਕਰ ਜਾਏਗਾ ਨਾ, ਗੁਜ਼ਰਿਆ ਜਾਣ ਕੇ ਡਰ ਡਰ ਕੇ ਭੱਜਣਗੇ ਘਰ ਵਾਲੇ ਵੀ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲਾ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ। ਆਪਾਂ 5 ਕਿਲੋਮੀਟਰ ਵੀ ਜਾਈਏ ਨਾ, ਹੁਣ ਤਾਂ ਸਾਧਨ ਹੀ ਬਾਹਲੇ ਆ ਗਏ ਨਾ ਭਲਾਂ ਦੀ। ਪਹਿਲਾਂ ਤਾਂ ਤੁਰਨ ਲੱਗਿਆਂ ਦੱਸਦੇ ਆ, ਏਅਰਪੋਰਟ ਤੇ ਜਾ ਕੇ ਜਿੰਨੀ ਦੇਰ ਫਲਾਈਟ ਦੇ ਵਿੱਚ ਬਹਿ ਕੇ ਨੈਟਵਰਕ ਜਿਹਾ ਖਤਮ ਜਿਹਾ ਨਹੀਂ ਨਾ ਹੋ ਜਾਂਦਾ, ਸਾਹ ਜੇ ਛੱਡ ਨਹੀਂ ਜਾਂਦਾ, ਉਨੀ ਦੇਰ ਵੀ ਰਿਸ਼ਤੇਦਾਰਾਂ ਨੂੰ ਦੱਸੀ ਜਾਂਦੇ ਵੀ ਹੁਣ ਮੈਂ ਅੰਦਰ ਬਹਿ ਗਿਆ, ਹੁਣ ਮੈਂ ਤੁਰਨ ਲੱਗਾ। ਤੇ ਨਾਲ ਕਹਿੰਦੇ ਵੀ ਉਤਰਦਿਆਂ ਸਾਰ ਹੀ ਉੱਥੇ ਵਾਈਫਾਈ ਲੱਭਦੇ ਫਿਰਦੇ ਨੇ, ਭਾਵੇਂ ਘੰਟੇ ਦਾ ਸਟੇ ਹੀ ਹੋਵੇ, ਵੀ ਦੱਸ ਦਿਆਂ ਵੀ ਹੁਣ ਮੈਂ ਫਲਾਨੇ ਥਾਂ ਤੇ ਵਿਚਾਲੇ ਜੇ ਪਹੁੰਚ ਗਿਆ। ਪਾਤਸ਼ਾਹ ਜੀ ਕਹਿੰਦੇ ਜਿਹੜੀ ਫਲਾਈਟ ਤੇ ਗਾਂਹ ਜਾਣਾ ਨਾ ਪੁੱਤ, ਮੈਸੇਜ ਨਹੀਂ ਛੱਡਿਆ ਅੱਜ ਤਾਈਂ ਕਿਸੇ ਨੇ ਵੀ ਮੈਂ ਕਿੱਥੇ ਚਲਿਆ ਗਿਆ। ਉਹ ਗੱਲ ਅਲੱਗ ਵੀ ਦੁਕਾਨਦਾਰੀਆਂ ਚਲਾਉਣ ਵਾਲੇ ਜ਼ਰੂਰ ਕਹਿੰਦੇ ਤੁਹਾਡੇ ਬਾਪੂ ਦੀ ਗਤੀ ਨਹੀਂ ਹੋਈ, ਅਸੀਂ ਕਰ ਦਿਆਂਗੇ। ਪਾਤਸ਼ਾਹ ਜੀ ਕਹਿੰਦੇ ਨੇ ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਪੰਕਤੀਆਂ ਹੋਰ ਮੈਨੂੰ ਚੇਤੇ ਆਈਆਂ, ਕਹਿੰਦੇ ਭੇਤ ਚੇਤ ਹਰ ਕਿਸੈ ਨਾ ਮਿਲਿਓ ਜਾਂ ਜਮ ਪਕੜ ਚਲਾਇਆ। ਕਹਿੰਦੇ ਸਰੀਰ ਨੂੰ ਸਮੇਟਣ ਦੇ ਤਰੀਕੇ ਦੋ ਤਿੰਨ ਜ਼ਰੂਰ ਹੈਗੇ ਆ, ਚਾਰ, ਪਰ ਇਹ ਨਹੀਂ ਅੱਜ ਤੱਕ ਕਿਸੇ ਪ੍ਰਾਣੀ ਨੇ ਆਣ ਕੇ ਦੱਸਿਆ ਵੀ ਮੈਂ ਕਿੱਥੇ ਪਹੁੰਚ ਗਿਆ। ਕਿਸੇ ਦੀ ਈਮੇਲ ਨਹੀਂ ਆਈ ਅੱਜ ਤਾਈਂ, ਕਿਸੇ ਨੇ ਨਹੀਂ ਦੱਸਿਆ। ਇੱਕ ਦੱਜੈ, ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ। ਇੱਕ ਸਾੜੇ ਜਾਂਦੇ ਆ, ਇੱਕ ਦੱਬੇ ਜਾਂਦੇ ਆ, ਇੱਕ ਕਾਵਾਂ ਕੁੱਤਿਆਂ ਵਗੈਰਾ ਵੀ ਪਾਉਂਦੇ ਆ।
ਇੱਕ ਖੂਹਾਂ ਦੇ ਵਿੱਚ ਲਮਕਾ ਦਿੰਦੇ ਆ। ਅਲੱਗ-ਅਲੱਗ ਧਰਮਾਂ ਦਾ ਆਪੋ ਆਪਣਾ ਅਕੀਦਾ, ਕੋਈ ਕਿਵੇਂ ਦੇਹ ਨੂੰ ਸਮੇਟਦਾ, ਕੋਈ ਕਿਵੇਂ ਸਮੇਟਦਾ, ਪਰ ਉਹਦੇ ਨਾਲ ਕਿਸੇ ਪ੍ਰਾਣੀ ਦੇ ਮੁਕਤ ਹੋਣ ਨਾਲ ਜਾਂ ਅਵਗਤੀ ਵਿੱਚ ਪੈ ਜਾਣ ਦਾ ਕੋਈ ਸੰਬੰਧ ਨਹੀਂ। ਤੇ ਮੈਂ ਇਹ ਪ੍ਰਮਾਣ ਤਾਂ ਲਿਆ ਵੀ ਇਸ ਪੰਕਤੀਆਂ ਵਿੱਚ ਵੀ ਅੱਗੇ ਜਾ ਕੇ ਪਾਤਸ਼ਾਹ ਜੀ ਨੇ ਇਹੀ ਕਹਿਣਾ ਵੀ ਕਿਸੇ ਨੂੰ ਨਹੀਂ ਭੇਤ ਮਿਲਿਆ ਵੀ ਕਿੱਥੇ ਚਲਿਆ ਗਿਆ। ਇੱਕ ਦੱਝੈ ਇੱਕ ਦੱਬੀਐ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਹ ਸੱਟੀਐ, ਇੱਕ ਭੀ ਫਿਰ ਹੱਸਣ ਪਾਏ। ਨਾਨਕ ਏਵ ਨਾ ਜਾਪਈ ਕਿੱਥੈ ਜਾਏ ਸਮਾਏ। ਪਤਾ ਨਹੀਂ ਲੱਗਾ ਕਿੱਥੇ ਚਲਾ ਗਿਆ, ਕੋਈ ਭੇਤ ਨਹੀਂ ਮਿਲਿਆ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਭੇਤ ਨਹੀਂ ਆਇਆ ਕਿਸੇ ਨੂੰ ਵੀ। ਮਾਰੂ ਰਾਗ ਦੀਆਂ ਹੋਰ ਇੱਕ ਪੰਕਤੀਆਂ ਮੈਨੂੰ ਚੇਤੇ ਆਈਆਂ। ਧੰਨ ਕਹੈ ਤੂੰ ਵਸ ਮੈਂ ਨਾਲੇ, ਪ੍ਰੇ ਸੁਖਵਾਸੀ ਬਾਲ ਗੋਪਾਲੇ। ਧੰਨ ਕਹੈ ਤੂੰ ਵਸ ਮੈਂ ਨਾਲੇ, ਪ੍ਰੇ ਸੁਖਵਾਸੀ ਬਾਲ ਗੋਪਾਲੇ। ਤੇ ਅੱਗੋਂ ਜੀਵਾਤਮਾ ਕਹਿੰਦਾ, ਪਿਰ ਕਹਿਆ ਹਉ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ। ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ, ਜਾਂ ਛੱਡੇ ਤਾਂ ਊਠ ਸਿਧਾਸਾ ਹੈ। ਜੋ ਪ੍ਰੇ ਬਚਨ ਕਹੇ ਧੰਨ ਸਾਚੇ, ਧੰਨ ਕਛੂ ਨਾ ਸਮਝੈ ਚੰਚਲ ਕਾਚੇ। ਇਹ ਸਰੀਰ ਨੇ ਗੱਲ ਨੂੰ ਸੱਚ ਕਰਕੇ ਜਾਣਿਆ ਨਾ, ਜੀ ਆਤਮਾ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ, ਉਹ ਬਾਪੂ ਦਾ ਹੁਕਮ ਜਿੱਦਣ ਆ ਗਿਆ ਮੈਂ ਰਹਿ ਥੋੜ੍ਹਾ ਸਕਣਾ। ਉਹਨੇ ਮਖੌਲ ਹੀ ਕਹਿੰਦੇ ਸਮਝ ਲਿਆ, ਪਰ ਜਿੱਦਣ ਜੀਵ ਆਤਮਾ ਨੇ ਉਡਾਰੀ ਮਾਰੀ ਨਾ, ਭੌਰ ਨੇ ਬਿਲਕੁਲ ਨਹੀਂ ਦੱਸਿਆ ਵੀ ਮੈਂ ਅੱਜ ਚੱਲਿਆ। ਕਹਿੰਦੇ ਜੋ ਪ੍ਰੇ ਬਚਨ ਕਹੇ ਧੰਨ ਸਾਚੇ, ਧੰਨ ਕਛੂ ਨਾ ਸਮਝੇ ਚੰਚਲ ਕਾਚੇ। ਬਹੁਰ ਬਹੁਰ ਪਿਰਹੀ ਸੰਗ ਮੰਗੈ, ਉਹ ਬਾਤ ਜਾਣੈ ਕਰ ਹਾਸਾ ਹੈ। ਆਈ ਆਗਿਆ ਪਿਰਹੋਂ ਬੁਲਾਇਆ, ਨਾ ਧੰਨ ਪੁੱਛੀ ਨਾ ਮਾਤਾ ਪਕਾਇਆ। ਕਹਿੰਦੇ ਊਠ ਸਿਧਾਇਓ ਸ਼ੂਟਰ ਮਾਟੀ, ਦੇਖ ਨਾਨਕ ਮਿਥਨ ਮੁਹਾਸਾ ਹੈ। ਕਿਸੇ ਨੂੰ ਨਹੀਂ ਭੇਤ ਮਿਲਿਆ ਵੀ ਉਹ ਜੀਵ ਕਿੱਥੇ ਚਲਿਆ ਗਿਆ। ਕਹਿੰਦੇ ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿੰਨੇ ਰਿਸ਼ਤੇਦਾਰ ਸੀ ਨਾਲ ਨਹੀਂ ਕਿਸੇ ਨੇ ਵੀ ਜਾਣਾ। ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਛੱਡ ਖੜੋਤੇ ਖਿਨੈ ਮਾਹੇ। ਕਹਿੰਦੇ ਜਦੋਂ ਇਸ ਦੁਨੀਆ ਤੋਂ ਜਾਣਾ ਨਾ, ਕਿਸੇ ਨੇ ਨਾਲ ਨਹੀਂ ਨਿਭਣਾ। ਅਗਲੀਆਂ ਪੰਕਤੀਆਂ ਵਿੱਚ ਰਹਿਮਤ ਕਰਦੇ ਨੇ, ਹੱਥ ਮਰੋੜੈ ਤਨ ਕਪੇ, ਸਿਆਹੋਂ ਹੋਆ ਸੇਤ। ਜਦੋਂ ਜਿੰਦ ਨਿਕਲਦੀ ਨਾ, ਜੀਵ ਔਖਾ ਬਹੁਤ ਹੁੰਦਾ ਉਦੋਂ। ਉਦੋਂ ਆਪਣੇ ਹੱਥ ਵੀ ਮਰੋੜਦਾ, ਉਦੋਂ ਸਰੀਰ ਨੂੰ ਕੰਬਣੀ ਵੀ ਲੱਗਦੀ ਆ। ਇੱਕ ਰੰਗ ਆਉਂਦਾ ਤੇ ਇੱਕ ਜਾਂਦਾ। ਪਹਿਲਾਂ ਚਾਹੇ ਕਿਸੇ ਦੀ ਚਮੜੀ ਚਿੱਟੀ ਆ, ਚਾਹੇ ਲਾਲ ਆ, ਚਾਹੇ ਕਾਲੇ ਰੰਗ ਦੀ, ਤੇ ਰੰਗ ਪੀਲਾ ਪੈ ਜਾਂਦਾ ਉਦੋਂ। ਹੱਥ ਮਰੋੜੇ ਤਨ ਕੱਪੇ, ਸਿਆਹੋਂ ਹੋਆ ਸੇਤ। ਕਾਲੇ ਤੋਂ ਚਿੱਟਾ ਰੰਗ ਹੋਣ ਲੱਗ ਗਿਆ ਜਦੋਂ ਚੜ੍ਹਾਈ ਕਰ ਗਿਆ ਮਨੁੱਖ। ਅੱਗੇ ਕਹਿੰਦੇ ਨੇ ਹੁਣ ਸਰੀਰ ਵੀ ਇੱਥੇ ਰਹਿ ਗਿਆ, ਭੋਏ ਭਾਂਡਾ ਜ਼ਮੀਨ ਜਾਇਦਾਦ ਵੀ ਇਹੀ ਰਹਿ ਗਈ, ਤੇ ਹੁਣ ਨਾਲ ਅੱਗੇ ਕਹਾਣੀ ਹੋਰ ਖੜ੍ਹੀ ਹੋ ਗਈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਦੋਂ ਬੰਦਾ ਜਾਂਦਾ ਨਾ ਇੱਥੋਂ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜਾ ਬੀਜਿਆ ਹੈ ਉਹ ਵੱਢਣਾ ਪਏਗਾ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਹੋ। ਜਿਹਾ ਬੀਜੈ ਸੋ ਲੁਣੈ, ਜੋ ਬੀਜਾਂਗੇ ਵੱਢਣਾ ਪਏਗਾ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜੋ ਬੀਜਾਂਗੇ ਉਹ ਵੱਢਣਾ ਪਏਗਾ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆਂ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰਾ ਨਾਲੇ, ਕੀਤੇ ਹੋਏ ਕੰਮ ਤਕਦੀਰ ਬਣ ਜਾਂਦੇ ਨੇ। ਇਸ ਲਈ ਉਹ ਬੀਜ ਨਾ ਬੀਜੀ ਜਿਹਦਾ ਫਲ ਤੈਨੂੰ ਚੰਗਾ ਨਾ ਲੱਗਦਾ ਹੋਵੇ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਧਾ ਲੋੜੈ ਪੱਟ। ਬਾਬਾ ਜੀ ਕਹਿੰਦੇ ਜੋ ਬੀਜਾਂਗੇ ਭਾਈ, ਜਿਹਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਇਹ ਸਰੀਰ ਕਰਮਾਂ ਦਾ ਖੇਤ ਹੈ, ਇਹਦੇ ਵਿੱਚ ਜਿੱਦਾਂ ਦੇ ਕਰਮਾਂ ਦਾ ਬੀਜ ਬੀਜਾਂਗੇ ਨਾ ਉਹ ਵੱਢਣਾ ਪਏਗਾ। ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਨਿਰਾਸ਼ ਹੋਣ ਦੀ ਲੋੜ ਨਹੀਂ। ਕਹਿੰਦੇ ਜਿਹੜੇ ਮਾਲਕ ਦੇ ਚਰਨਾਂ ਵਿੱਚ ਜੋਦੜੀ ਕਰਦੇ ਨੇ, ਮਾਲਕ ਗੁਰੂ ਨਾਲ ਮਿਲਾਪ ਕਰਾ ਦਿੰਦਾ ਤੇ ਗੁਰੂ ਜਦੋਂ ਆਪਣੇ ਸ਼ਬਦ ਦਾ ਸਹਾਰਾ ਦੇ ਦਿੰਦਾ ਨਾ, ਸ਼ਬਦ ਇੱਕ ਜਹਾਜ਼ ਹੈ ਜਿਹੜਾ ਭਵਜਲ ਵਿੱਚ ਡੁੱਬਣ ਨਹੀਂ ਦਿੰਦਾ, ਪਾਰ ਲਾ ਦਿੰਦਾ ਹੈ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਪਰਮਾਤਮਾ ਦੇ ਨਾਮ ਦਾ ਜਹਾਜ਼ ਉਹਨੂੰ ਮਿਲ ਜਾਂਦਾ ਜਿਹੜੇ ਸ਼ਰਨ ਗ੍ਰਹਿਣ ਕਰਨ ਲੱਗ ਜਾਂਦੇ ਨੇ। ਅਖੀਰਲੀਆਂ ਪੰਕਤੀਆਂ ਵਿੱਚ ਕਹਿੰਦੇ ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਭਾਦੋਂ ਦਾ ਮਹੀਨਾ ਕਿਸੇ ਜੋਤਸ਼ੀ ਤੋਂ ਸੁਣ ਕੇ ਚੰਗਾ ਨਹੀਂ ਲੰਘਦਾ, ਕਿਸੇ ਭਾਈ ਤੋਂ ਸੁਣ ਕੇ ਨਿਰਾਪੁਰਾ ਚੰਗਾ ਨਹੀਂ ਲੱਗਦਾ। ਕਈ ਬੀਬੀਆਂ ਭਰਮ ਕਰਦੀਆਂ ਨੇ, ਸਵੇਰੇ ਸਵੇਰੇ ਕਹਿੰਦੀਆਂ ਜੀ ਮਰਦ ਦੇ ਮੂੰਹ ਤੋਂ ਮਹੀਨੇ ਦਾ ਨਾਂ ਸੁਣਿਆ ਚੰਗਾ ਹੁੰਦਾ, ਔਰਤ ਦੇ ਮੂੰਹ ਤੋਂ ਮਾੜਾ ਹੁੰਦਾ। ਖਾਸ ਤੌਰ ਤੇ ਕੁਆਰੀ ਬੱਚੀ ਦੇ ਮੂੰਹ ਤੋਂ ਸੁਣਨ ਨੂੰ ਤਾਂ ਬਹੁਤ ਹੀ ਮਾੜਾ ਸਮਝਦੀਆਂ ਨੇ ਨਾ। ਪਾਤਸ਼ਾਹ ਜੀ ਕਹਿੰਦੇ ਇਹ ਭਰਮ ਨਾ ਕਰਿਆ ਕਰੋ, ਕਿਸੇ ਤੋਂ ਵੀ ਸੁਣ ਕੇ ਕੁਝ ਨਹੀਂ ਬਣਨਾ ਜਿੰਨੀ ਦੇਰ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਜੀਵਨ ਵਿੱਚ ਅਸੂਲ ਨਹੀਂ ਧਾਰਨ ਕੀਤੇ ਜਾਂਦੇ। ਅਖੀਰਲੀਆਂ ਪੰਕਤ ਵਿੱਚ ਕਹਿੰਦੇ ਸੇ ਭਾਦੋਂ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਉਹ ਨਰਕਾਂ ਵਿੱਚ ਨਹੀਂ ਪੈਂਦੇ ਜਿਨ੍ਹਾਂ ਨੂੰ ਰੱਖਣ ਵਾਲਾ ਗੁਰੂ ਹੋਵੇ, ਜਿਨ੍ਹਾਂ ਦਾ ਹਿਤੂ ਗੁਰੂ ਬਣ ਜਾਵੇ। ਮੈਨੂੰ ਸੈਦੇ ਮਲਾਹ ਦੀ ਕਹਾਣੀ ਚੇਤੇ ਆਈ, ਤੁਸੀਂ ਉਹ ਸਾਖੀ ਕਈ ਵਾਰੀ ਸੁਣੀ ਆ। ਭਾਈ ਸੈਦਾ ਦਸ਼ਮੇਸ਼ ਪਾਤਸ਼ਾਹ ਜੀ ਨੂੰ ਚੇਤੇ ਕਰਦਾ ਸਤਲੁਜ ਤੇ ਇਹ ਆਪਣੀ ਬੇੜੀ ਚਲਾਉਂਦਾ, ਸਵਾਰੀਆਂ ਨੂੰ ਪਾਰ ਲਾਉਂਦਾ, ਗਰੀਬ ਆ, ਨਿੱਤ ਰੁਜ਼ਗਾਰ ਤੇ ਜਾਣਾ ਪੈਂਦਾ। ਚੇਤੇ ਕਰਦਾ ਮਹਾਰਾਜ ਕਿਤੇ ਤੁਸੀਂ ਦਾਸ ਦੀ ਬੇੜੀ ਨੂੰ ਭਾਗ ਲਾ ਦਿਓ। ਦਿਨੇ ਰਾਤ ਚੇਤੇ ਕਰਦਾ ਰਹਿੰਦਾ। ਅੱਜ ਦਸ਼ਮੇਸ਼ ਪਾਤਸ਼ਾਹ ਆਪਣੇ ਨਾਲ ਕੁਝ ਸਿੰਘਾਂ ਨੂੰ ਲੈ ਕੇ ਨਾ ਸਤਲੁਜ ਦੇ ਕਿਨਾਰੇ ਪਹੁੰਚਦੇ ਨੇ। ਸੈਦੇ ਨੂੰ ਆਵਾਜ਼ ਮਾਰੀ, ਬੇੜੀ ਦੇ ਵਿੱਚ ਬੈਠ ਗਏ। ਸੈਦਾ ਚਾਅ ਦੇ ਨਾਲ ਖੀਵਾ ਹੋਇਆ ਫਿਰਦਾ, ਇਹਨੂੰ ਚਾਅ ਇੰਨਾ ਚੜ੍ਹਿਆ ਆਪਣੇ ਆਪ ਤੋਂ, ਆਪਣੇ ਆਪ ਵਿੱਚ ਫੁੱਲਿਆ ਨਹੀਂ ਸਮਾਉਂਦਾ। ਇਹ ਬੇੜੀ ਸਿਰੇ ਲਿਜਾਣ ਦੀ ਬਜਾਏ ਨਾ ਕਿਤੇ ਖੱਬੇ ਨੂੰ ਲੈ ਜਾਂਦਾ, ਕਿਤੇ ਸੱਜੇ ਨੂੰ ਲੈ ਜਾਂਦਾ, ਵਿਚਾਲੇ ਗੇੜੇ ਕਢਾਈ ਜਾਂਦਾ। ਪਾਤਸ਼ਾਹ ਜੀ ਹੱਸ ਕੇ ਕਹਿੰਦੇ ਉਹ ਸੈਦਿਆ, ਕਿਸੇ ਨੂੰ ਸਿਰੇ ਵੀ ਲਾ ਦਿੰਦਾ ਹੁੰਦਾ ਕਿ ਹੂਟੇ ਦਵਾਉਣਾ ਹੁੰਦਾ ਰਾਹ 'ਚ ਹੀ? ਉਹ ਕਹਿੰਦਾ ਜੀ ਲੋਕਾਂ ਨੂੰ ਤਾਂ ਸਿਰੇ ਲਾ ਦਈਦਾ, ਤੁਹਾਨੂੰ ਨਹੀਂ ਲਾਉਣਾ। ਪਾਤਸ਼ਾਹ ਜੀ ਹੱਸ ਕੇ ਕਹਿੰਦੇ ਕਾਹ ਤੋਂ? ਕਹਿੰਦਾ ਜੀ ਤੁਹਾਡੇ ਦਰਸ਼ਨ ਕਰ ਕਰਕੇ ਨੇਤਰ ਰੱਜੇ ਨਹੀਂ, ਹਜੇ ਮਨ ਨਹੀਂ ਭਰਿਆ, ਇਸ ਕਰਕੇ ਨਹੀਂ ਸਿਰੇ ਲਾ ਰਿਹਾ। ਪਾਤਸ਼ਾਹ ਹੱਸ ਕੇ ਕਹਿੰਦੇ ਵੀ ਇਉਂ ਕਰ ਭਾਈ, ਸਾਡੇ ਰੁਝੇਵੇਂ ਨੇ, ਹੁਣ ਤੂੰ ਲਾ ਦੇ ਕਿਨਾਰੇ ਤੇ। ਬੇੜੀ ਕਿਨਾਰੇ ਤੇ ਲਾਤੀ।
ਉਤਰਦਿਆਂ ਸਾਰ ਪਾਤਸ਼ਾਹ ਜੀ ਨੇ ਜੇਬ ਵਿੱਚ ਹੱਥ ਪਾਇਆ ਤੇ ਨਾਲ ਕਹਿੰਦੇ, ਭਾਈ ਨਾਲ ਦੇ ਸਿੰਘ ਗਿਣ ਲਾ ਤੇ ਦੱਸ ਤੈਨੂੰ ਕਿਰਾਇਆ ਦੇ ਦਈਏ। ਉਹ ਹੱਸ ਕੇ ਕਹਿੰਦਾ, ਜੀ ਸਟਾਫ ਮੈਂਬਰ ਵੀ ਇੱਕ ਦੂਜੇ ਤੋਂ ਕਿਰਾਇਆ ਲੈਂਦੇ ਹੁੰਦੇ ਕਦੇ? ਭਾਵੇਂ ਬੰਦਾ ਗਰੀਬ ਵੀ ਹੋਵੇ, ਕੋਈ ਕਿਸੇ ਕੰਮ ਵਾਲਾ ਵੀ ਹੋਵੇ ਚਾਹੇ। ਪਾਤਸ਼ਾਹ ਜੀ ਕਹਿੰਦੇ ਵੀ ਮੈਂ ਗੱਲ ਨਹੀਂ ਤੇਰੀ ਦਾ ਪਤਾ ਲੱਗਾ। ਨਾਲ ਦੇ ਸਿੱਖਾਂ ਦੀ ਮਨ ਦੀ ਤਸੱਲੀ ਕਰਾਉਣ ਵਾਸਤੇ ਦਸ਼ਮੇਸ਼ ਪਾਤਸ਼ਾਹ ਕਹਿੰਦੇ ਵੀ ਆਪਾਂ ਇੱਕੋ ਜਿਹੇ ਕਿੱਤੇ ਵਾਲੇ, ਆਪਾਂ ਸਟਾਫ ਮੈਂਬਰ ਕਿਵੇਂ ਹੋਏ? ਕਹਿੰਦੇ ਜੀ ਦਰਅਸਲ ਕੰਮ ਇੱਕੋ ਜਿਹਾ ਨਾ, ਵੀ ਮੈਂ ਵੀ ਬੇੜੀ ਚਲਾਉਣਾ, ਤੁਹਾਡਾ ਕੰਮ ਵੀ ਬੇੜੀ ਦਾ। ਪਾਤਸ਼ਾਹ ਜੀ ਕਹਿੰਦੇ ਮੇਰਾ ਵੀ ਬੇੜੀ ਦਾ ਕੰਮ ਆ, ਉਹ ਕਿਵੇਂ? ਕਹਿੰਦਾ ਜੀ ਮੈਂ ਆਹ ਦੁਨੀਆ ਵਾਲੀ ਇਸ ਨਦੀ ਤੋਂ ਲੋਕਾਂ ਨੂੰ ਪਾਰ ਲਾਉਣਾ, ਤੁਸੀਂ ਸ਼ਬਦ ਦੇ ਬੇੜੇ ਤੇ ਚੜ੍ਹ ਕੇ ਭਵਜਲ ਤੋਂ ਪਾਰ ਲਾਉਣੇ ਹੋਏ ਨਾ ਸਟਾਫ ਮੈਂਬਰ ਹੀ ਆਪਾਂ। ਕਹਿੰਦਾ ਜੀ ਕਿਰਾਇਆ ਨਹੀਂ ਚਾਹੀਦਾ, ਅੱਜ ਮੇਰੇ ਵਾਲੇ ਤੱਟ ਤੇ ਤੁਸੀਂ ਆਏ, ਮੈਂ ਪਾਰ ਲਾ ਦਿੱਤਾ। ਰੋਂਦਿਆਂ ਹੋਇਆਂ ਕਹਿੰਦਾ ਮਹਾਰਾਜ ਜੀ ਜਿੱਦਣ ਮੈਂ ਤੁਹਾਡੇ ਤੱਟ ਤੇ ਆਇਆ ਮੈਨੂੰ ਵੀ ਭਵਜਲ ਤੋਂ ਪਾਰ ਕਰ ਦਿਓ। ਪਾਤਸ਼ਾਹ ਜੀ ਕਹਿੰਦੇ ਸੈਦਾ ਜੀ ਇੰਨੀ ਮਨ ਵਿੱਚ ਭਾਵਨਾ ਨਾ, ਤੂੰ ਤਾਂ ਤਰਨਾ ਸੀ ਭਾਈ, ਤੇਰੀਆਂ 21 ਕੁਲਾਂ ਵੀ ਤਰ ਗਈਆਂ। ਜਿਹਨੂੰ ਰੱਖਣ ਵਾਲਾ ਗੁਰੂ ਹੋਵੇ ਨਾ, ਸੇ ਭਾਦੋਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ, ਉਹ ਭਵਜਲ ਵਿੱਚ ਡੁੱਬਦੇ ਨਹੀਂ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਪਰ ਹਲਤ ਪਲਤ ਕਿਹਦਾ ਸਵਾਰਦਾ? ਇਸੇ ਅਸ਼ਟਪਦੀ ਵਿੱਚ ਅੱਗੇ ਜਾ ਕੇ ਕਿਹਾ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਉਹਦਾ ਹਲਤ ਪਲਤ ਸਵਾਰਿਆ ਜਾਣਾ, ਜਿਹੜਾ ਗੁਰੂ ਦੀ ਗੱਲ ਹੀ ਨਹੀਂ ਮੰਨਣ ਨੂੰ ਤਿਆਰ, ਉਹਦਾ ਭਵਜਲ ਦੇ ਵਿੱਚ ਡੁੱਬੂਗਾ ਹੀ ਨਾ।